ਉਹ ਵੀ ਇਹ ਵੀ ਕਾਰਨ ਕੀ ਸੀ ਛਡਾਉਣ ਦਾ ਇਹਨਾਂ ਦਾ ਅਸਲੀ?
ਇਹ ਜੀ ਅਸਲੀ ਕਾਰਨ ਤਾਂ ਇਹ ਪੰਥਕ ਆਵਾਜ਼ ਆਪਣੇ ਬੰਗਾ ਹਨੂੰਮਾਨਗੜ੍ਹ ਦਾ ਇਹ ਮੇਨ ਸਥਾਨ ਹੈ, ਜਿੱਥੋਂ ਹਰ ਇੱਕ ਪੰਥਕ ਆਵਾਜ਼ ਚੱਕੀ ਜਾਂਦੀ ਹੈ। 2009 ਤੋਂ ਹੀ ਇਹ ਬਾਰ-ਬਾਰ ਬਾਰ-ਬਾਰ ਹਮਲੇ ਕਰਦੇ ਹੀ ਆ ਰਹੇ, ਕਰਦੇ ਹੀ ਆ ਰਹੇ, ਕਰਦੇ ਹਰ ਵਾਰੀ ਇਹ ਅਸਫਲ ਹੀ ਹੋਏ ਆ।
ਵੀ ਅਸਲ ਵਿੱਚ ਇਹਨਾਂ ਨੂੰ ਇਹ ਸਾਡੇ ਹਿਸਾਬ ਨਾਲ ਵੀ ਇਹ ਇਸ ਕਰਕੇ ਛਡਾਉਂਦੇ ਸੀ ਵੀ ਇੱਥੋਂ ਇਹ ਆਵਾਜ਼ ਚੱਕਣੀ ਖਤਮ ਹੋ ਜੇ।
ਹਾਂਜੀ ਹਾਂਜੀ, ਆਵਾਜ਼ ਬੰਦ ਹੋਵੇ ਜੀ, ਜਿਹੜੀ ਆਪਣੇ ਹਰ ਇੱਕ ਪੰਥਕ ਆਵਾਜ਼ ਵਿੱਚ ਚੱਕੀ ਜਾਂਦੀ ਹੈ।
ਇਹ ਮਹਿਤਾਬਗੜ੍ਹ ਗੁਰਦੁਆਰਾ ਸਾਹਿਬ ਹੈ?
ਹਾਂਜੀ ਹਾਂਜੀ ਹਾਂਜੀ, ਇਸੇ ਸਥਾਨ ਤੋਂ ਬਾਬਾ ਜੀ 2012 ਦੇ ਵਿੱਚ ਪੀਲੀ ਬੰਗਾ ਦੇ ਵਿੱਚ ਡੇਰੇ 'ਚ ਨਾ ਇੱਕ ਸਾਧ ਨੇ ਸੂਰਜ ਮੁਨੀ ਨੇ ਬੇਅਦਬੀ ਕਰੀ ਸੀ ਮਹਾਰਾਜ ਦੇ ਸਰੂਪ ਦੀ, ਬਰਛੇ ਮਾਰ ਕੇ ਚੌਟਾਲਾ ਮੈਨਰ ਸਿੱਟੇ ਸੀ। ਆਪਣੇ ਸਥਾਨ ਤੋਂ ਬਾਬਾ ਅੰਮ੍ਰਿਤਪਾਲ ਸਿੰਘ ਮੇਰੇ ਹਸਬੰਡ ਤੇ ਨਿਰਮਲ ਸਿੰਘ ਥਰਲੀਆਂ, ਬਾਬਾ ਨਗਿੰਦਰ ਸਿੰਘ, ਗੁਰਸੇਵਕ ਸਿੰਘ ਧੂੜਕੋਟ ਨੇ ਇੱਥੋਂ ਹੀ ਅਰਦਾਸ ਕਰਕੇ ਤੇ ਉਹਦਾ ਸੋਧਾ ਲਾ ਕੇ ਆਂਦਾ ਸੀ ਉਹਦੇ ਡੇਰੇ ਜਾ ਕੇ। ਇੱਥੋਂ ਹੀ ਫਿਰ ਅਰਦਾਸ ਹੋਈ, ਜਿਹੜਾ ਆਪਣੇ ਅਕਾਲ ਤਖਤ ਸਾਹਿਬ ਦਾ ਦੋਖੀ ਸੀਗਾ ਗੁਰਸਾਹਿਬ ਹੈਪੀ, ਜਿਹੜੇ ਨੇ ਮਟੀ ਤੇ ਪ੍ਰਕਾਸ਼ ਕਰ ਰੱਖਿਆ ਸੀਗਾ 11 ਜੀ ਵਾਲਾ, ਤੇ ਉਹ ਉੱਥੋਂ ਇਸੇ ਸਥਾਨ ਤੋਂ ਅਰਦਾਸ ਹੋਈ ਤੇ 25 ਸਿੰਘਾਂ ਜਥਾ ਗਿਆ, ਉਹਨੇ ਮਹਾਰਾਜ ਦੇ ਸਰੂਪ ਤੇ ਸਟੇਅ ਲਾ ਰੱਖਿਆ ਸੀਗਾ ਤੇ ਮਹਾਰਾਜ ਸਰੂਪ ਨੂੰ ਕੋਰਟ ਦੇ ਵਿੱਚ ਪੇਸ਼ ਕਰਾਉਣ ਦੇ ਵੀ ਆਰਡਰ ਤੱਕ ਕਢਾ ਰੱਖੇ ਸੀਗੇ। ਉਦੋਂ ਬਾਅਦ ਜਦੋਂ ਆਪਣੇ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕੇ ਸਾਧੂ ਵਾਲੀ ਪਹੁੰਚੀਆਂ ਵੀ ਸੀ ਵੀ ਅਸੀਂ ਸਰੂਪ ਲੈ ਆਪਣੇ ਮਹਾਰਾਜ ਦੇ ਸਰੂਪ ਲੈ ਕੇ ਜਾਣੇ ਆ, ਅਕਾਲ ਤਖਤ ਦਾ ਹੁਕਮ ਹੈ, ਪੰਜ ਪਿਆਰੇ ਤੱਕ ਸਾਧੂ ਵਾਲੇ ਪਹੁੰਚੇ, ਪਰ ਪ੍ਰਸ਼ਾਸਨ ਨੇ ਹਾਈ ਕੋਰਟ ਦਾ ਸਟੇਅ ਕਹਿ ਕੇ ਤੇ ਵੀ ਇਹ ਸਾਨੂੰ ਮਹੀਨੇ ਦਾ ਟਾਈਮ ਦੇ ਦਿਓ ਤੇ ਉਦੋਂ ਬਾਅਦ ਆਪਣੇ ਅਸੀਂ ਸਰੂਪ ਲੈ ਕੇ ਜਾਣ ਦੇਵਾਂਗੇ।
ਹਾਂਜੀ ਸਿੰਘੋ, ਆ ਤੁਸੀਂ ਆਡੀਓ ਸੁਣੀ ਲੈਤੀ ਹੈ ਜੋ ਫੋਨ ਤੇ ਗੱਲ ਚੱਲ ਰਹੀ ਸੀ ਬੀਬੀ ਨਾਲ, ਤੇ ਇਸੇ ਮੁਤਾਬਕ ਆਪਾਂ ਅੱਗੇ ਗੱਲ ਕਰਾਂਗੇ। ਤੁਸੀਂ ਇਸ ਨੂੰ ਚੰਗੀ ਤਰ੍ਹਾਂ ਸਾਰੀ ਵੀਡੀਓ ਨੂੰ ਸੁਣਨਾ ਤਾਂ ਕਿ ਤੁਹਾਨੂੰ ਅਸਲੀਅਤ ਬਾਰੇ ਪਤਾ ਲੱਗ ਜਾਏ, ਤੇ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰ ਦੇਣਾ ਤਾਂ ਕਿ ਇਹਨਾਂ ਜ਼ਾਲਮ ਲੋਕਾਂ ਦਾ ਅਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘੋ, ਅੱਜ ਆਪਾਂ ਜੋ ਰਾਜਸਥਾਨ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ, ਬੀਬੀ ਹਰਮੀਤ ਕੌਰ ਜੋ ਕਿ ਗੁਰਦੁਆਰਾ ਮਹਿਤਾਬਗੜ੍ਹ ਵਿੱਚ ਇੱਕ ਮੁੱਖ ਤੌਰ ਤੇ ਸੇਵਾ ਨਿਭਾ ਰਹੇ ਹੈ, ਉਹਨਾਂ ਦੇ ਸਿੰਘਾਂ ਨਾਲ, ਉਹਨਾਂ ਦੇ ਜਥੇ ਨਾਲ ਪਿਛਲੇ ਕਾਫੀ ਲੰਬੇ ਟਾਈਮ ਤੋਂ ਧੱਕੇਸ਼ਾਹੀਆਂ ਹੋ ਰਹੀਆਂ ਹਨ। ਪਹਿਲਾਂ ਧੱਕੇਸ਼ਾਹੀਆਂ ਕਿਉਂ ਹੋ ਰਹੀਆਂ ਨੇ, ਇਸ ਕਾਰਨ ਨੂੰ ਸਮਝ ਲਈਏ, ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਾਂਗੇ। ਤੇ ਸਿੰਘਾਂ ਨੂੰ ਬੇਨਤੀ ਹੈ, ਸਿੰਘੋ, ਵੀਡੀਓ ਨੂੰ ਸ਼ੇਅਰ ਕਰਨ ਲੱਗੇ ਦੇਰੀ ਨਾ ਲਾਇਆ ਕਰੋ, ਕਿਉਂਕਿ ਜਦੋਂ ਕੋਈ ਇਦਾਂ ਦਾ ਮਸਲਾ ਹੁੰਦਾ ਹੈ ਉਦੋਂ ਸਾਡਾ ਸਾਰਿਆਂ ਦਾ ਕਿਤੇ ਨਾ ਕਿਤੇ ਫਰਜ਼ ਬਣ ਜਾਂਦਾ। ਅਸੀਂ ਇੰਨੀ ਕੁ ਗੱਲ ਕਹਿ ਕੇ ਪਾਸਾ ਵੱਟ ਜਾਂਦੇ ਹਾਂ ਵੀ ਚਲੋ ਜੀ, ਇਹ ਗੱਲਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ।
ਨਹੀਂ, ਜੇ ਅਸੀਂ ਇੱਕ ਦੂਜੇ ਦਾ ਸਾਥ ਦੇਵਾਂਗੇ, ਵੀਡੀਓ ਸ਼ੇਅਰ ਕਰਾਂਗੇ, ਸੰਗਤਾਂ ਦੇ ਵਿੱਚ ਜਾਵੇਗੀ, ਤਾਂ ਉਹ ਗੱਲ ਦਾ ਕਿਤੇ ਨਾ ਕਿਤੇ ਤਸੱਲੀ ਨਾਲ ਪਤਾ ਲੱਗਦਾ ਹੈ। ਤੇ ਦਾਸ ਇਹ ਬੇਨਤੀ ਤਾਂ ਕਰ ਰਿਹਾ ਕਿਉਂਕਿ ਜਿੰਨਾ ਚਿਰ ਗੱਲ ਪੂਰਨ ਤੌਰ ਤੇ ਪਤਾ ਨਾ ਹੋਵੇ, ਓਨਾ ਚਿਰ ਗੱਲ ਕਰਨ ਦਾ ਫਾਇਦਾ ਨਹੀਂ ਹੁੰਦਾ। ਤੇ ਇਸ ਬੀਬੀ ਹਰਮੀਤ ਕੌਰ ਦੇ ਨਾਲ ਦਾਸ ਦੀ ਅੱਜ 4 ਅਕਤੂਬਰ, 10ਵਾਂ ਮਹੀਨਾ 2025 ਨੂੰ ਸ਼ਾਮ ਦੇ ਮੇਰਾ ਖਿਆਲ ਹੈ 7 ਕੁ ਵਜੇ ਇਹ ਗੱਲ ਹੋਈ ਹੈ। ਤੇ ਗੱਲ ਕਰਨ ਤੋਂ ਉਪਰੰਤ ਹੀ ਅਸੀਂ ਤੁਹਾਨੂੰ ਜਾਣਕਾਰੀ ਦੇਣ ਲੱਗੇ ਹਾਂ, ਕਿਉਂਕਿ ਸਿੰਘ ਦੁੱਖਾਂ ਦੇ ਸਮੇਂ, ਕਸ਼ਟ ਦੇ ਸਮੇਂ ਸਿੰਘ ਸਿੰਘਾਂ ਨਾਲ, ਭੈਣ ਭੈਣਾਂ ਨਾਲ, ਵੀਰ ਵੀਰਾਂ ਨਾਲ ਖੜਦੇ ਆਏ। ਤੇ ਖਾਸ ਕਰਕੇ ਸਾਡਾ ਤਾਂ ਗੁਰੂਆਂ ਦਾ ਸਿਧਾਂਤ ਹੀ ਇਹ ਹੈ ਕਿ ਅਸੀਂ ਖੁਸ਼ੀ ਵਿੱਚ ਭਾਵੇਂ ਜਮਾਂ ਨਾ ਜਾਈਏ, ਪਰ ਦੁੱਖ ਵਿੱਚ ਹਰ ਇੱਕ ਦੇ ਜਾਂਦੇ ਹਾਂ। ਤੇ ਆਮ ਵੀ ਇੱਕ ਪਿੰਡਾਂ ਵਿੱਚ ਕਹਾਵਤ ਹੈ ਵੀ ਭਾਈ ਫਲਾਨੇ ਦੇ ਕੋਈ ਆਹ ਬੰਦਾ ਦੁਖੀ ਹੈ, ਚੜ੍ਹਾਈ ਕਰ ਗਿਆ ਜਾਂ ਫਲਾਨਾ ਹੋ ਗਿਆ, ਹੁਣ ਤਾਂ ਲਾਜ਼ਮੀ ਜਾ ਕੇ ਆਓ। ਇਸ ਕਰਕੇ ਦਾਸ ਬੇਨਤੀ ਕਰਦਾ ਗੁਰਮੁਖੋ, ਗੁਰਦੁਆਰਾ ਮਹਿਤਾਬਗੜ੍ਹ ਗੋਲੂਆਣਾ ਮੰਡੀ, ਇਹ ਰਾਜਸਥਾਨ ਦੇ ਵਿੱਚ ਬੀਬੀ ਹਰਮੀਤ ਕੌਰ, ਇਹਨਾਂ ਦੇ ਸਮੁੱਚੇ ਸਿੰਘ ਇੱਕ ਬਹੁਤ ਵਧੀਆ ਸੋਹਣੇ ਢੰਗ ਨਾਲ ਲੰਬੇ ਟਾਈਮ ਤੋਂ ਵਿਦਿਆਲਾ ਚਲਾ ਰਹੇ ਹੈ, ਜਿਸ ਵਿੱਚ ਸਾਡੇ ਸਿੱਖਾਂ ਦੇ ਬੱਚੇ ਬੱਚੀਆਂ ਗੁਰਬਾਣੀ ਪੜ੍ਹਦੇ ਹੈ, ਹੋਰ ਕਈ ਤਰ੍ਹਾਂ ਦਾ ਜੋ ਦੁਨਿਆਵੀ ਵਿੱਦਿਆ ਹੈ ਉਹ ਪੜ੍ਹ ਰਹੇ ਹੈ। ਤੇ ਜਿਵੇਂ ਕਿ ਪੰਜਾਬ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਇੱਕ ਗੁਰੂ ਕਾਲ ਦੇ ਸਮੇਂ ਤੋਂ ਲੈ ਕੇ, ਜਿਹੜਾ ਸ਼ਹੀਦ ਬਾਬਾ ਦੀਪ ਸਿੰਘ ਜੀ ਹੋਏ ਨੇ, ਸਾਡੇ ਮਹਾਨ ਸ਼ਹੀਦ, ਉਹ ਇੱਕ ਐਂ ਮੰਨ ਲਓ ਵੀ ਮਾਲਵੇ ਦਾ ਗਤੀਵਿਧੀਆਂ ਨੂੰ ਤਿਆਰ ਬਰ ਤਿਆਰ ਕਰਨ ਲਈ, ਗਤੀਵਿਧੀਆਂ ਅਪਣਾਉਣ ਲਈ ਇੱਥੋਂ ਜਿੰਨਾ ਵੀ ਕੁਝ ਸਮਝ ਮੀਟਿੰਗਾਂ ਹੁੰਦੀਆਂ ਮਾਲਵੇ ਦੀਆਂ, ਉਹ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਹੁੰਦੀਆਂ ਸੀ। ਕਿੱਥੇ ਚੜ੍ਹਾਈ ਕਰਨੀ ਹੈ, ਕਿੱਥੇ ਕਿਹੜਾ ਸਮਾਨ ਭੇਜਣਾ ਹੈ, ਕਿੱਥੇ ਦਵਾਈ ਭੇਜਣੀ ਹੈ, ਕਿੱਥੇ ਦੁਸ਼ਮਣਾਂ ਦੇ ਨਾਲ ਲੜਨ ਲਈ, ਲੋਹਾ ਲੈਣ ਲਈ ਹਥਿਆਰ ਭੇਜਣੇ ਹੈ। ਸਮਝ ਮਾਲਵੇ ਦਾ ਇੱਕ ਬਹੁਤ ਵੱਡਾ ਇਤਿਹਾਸਕ ਅਸਥਾਨ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ।
ਇਹ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤੇ ਪਾਤਸ਼ਾਹ ਜੀ ਲਾਸਟ ਟਾਈਮ ਦੇ ਵਿੱਚ ਇੱਥੇ ਸਰੂਪ ਲਿਖਵਾ ਕੇ 48 ਸਿੰਘਾਂ ਦੇ ਨਾਲ ਤੇ ਹੋਰ ਸਿੱਖ ਸੰਗਤਾਂ ਦੇ ਨਾਲ ਪਾਤਸ਼ਾਹ ਜੀ ਨੇ ਬਾਣੀ ਸੰਪੂਰਨ ਕੀਤੀ। ਇਸੇ ਤਰ੍ਹਾਂ ਇਹ ਗੱਲ ਐਡ ਤਾਂ ਕੀਤੀ ਹੈ ਵੀ ਇਸੇ ਤਰ੍ਹਾਂ ਰਾਜਸਥਾਨ ਦੇ ਵਿੱਚ ਜਿਹੜਾ ਮਹਿਤਾਬਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਹੈ, ਰਾਜਸਥਾਨ ਦੀਆਂ ਜਿੰਨੀਆਂ ਵੀ ਗਤੀਵਿਧੀਆਂ ਘੜੀਆਂ ਜਾਂਦੀਆਂ ਨੇ, ਉਹ ਮਹਿਤਾਬਗੜ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਘੜੀਆਂ ਜਾਂਦੀਆਂ ਨੇ। ਜਦੋਂ ਵੀ ਕਿਤੇ ਕਿਹੜੇ ਦੁਸ਼ਮਣ ਨੂੰ ਕਿਹੜੇ ਤਰੀਕੇ ਨਾਲ ਟੱਕਰ ਦੇਣੀ ਹੈ, ਕਿੱਥੋਂ ਕੀ ਕਰਨਾ ਹੈ, ਪਖੰਡਵਾਦ ਕਿਵੇਂ ਰੋਕਣਾ ਹੈ, ਮਾੜੇ ਬੰਦਿਆਂ ਨੂੰ ਨੱਥ ਕਿਵੇਂ ਪਾਉਣੀ ਹੈ, ਜਿੰਨੀਆਂ ਵੀ ਗਤੀਵਿਧੀਆਂ ਘੜੀਆਂ ਗਈਆਂ, ਉਹ ਗੁਰਦੁਆਰਾ ਸਾਹਿਬ ਮਹਿਤਾਬਗੜ੍ਹ ਦੇ ਵਿੱਚ ਘੜੀਆਂ ਜਾਂਦੀਆਂ ਨੇ। ਮੀਟਿੰਗਾਂ ਦਾ ਗੜ੍ਹ ਅਤੇ ਗਤੀਵਿਧੀਆਂ ਨੂੰ ਤਿਆਰ ਕਰਨ ਦਾ ਗੜ੍ਹ ਮਹਿਤਾਬਗੜ੍ਹ ਗੁਰਦੁਆਰਾ ਸਾਹਿਬ ਹੈ। ਇਹ ਬੀਬੀ ਹਰਮੀਤ ਕੌਰ ਨੇ ਆਪਣੀ ਰਚਨਾ ਤੋਂ ਦੱਸਿਆ। ਤੇ ਗੁਰਮੁਖੋ ਧਿਆਨ ਦੇਣਾ, ਇਸੇ ਕਰਕੇ ਪਿਛਲੇ ਜਿੰਨੇ ਵੀ ਕਾਰਨਾਮੇ ਹੋਏ ਪ੍ਰੇਮੀਆਂ ਵੇਲੇ ਜਾਂ ਜਦੋਂ ਕਿਸੇ ਪਖੰਡੀ ਡੇਰੇ ਤੋਂ, ਪਖੰਡਵਾਦ ਦੇ ਅੱਡੇ ਤੋਂ, ਗੁਰਦੁਆਰਾ ਸਾਹਿਬ ਪਖੰਡਵਾਦ ਦੇ ਅੱਡੇ ਤੋਂ ਸਰੂਪ ਲਿਆਉਣੇ ਚੱਕ ਕੇ, ਉਹ ਵੀ ਸਾਰੀਆਂ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਗਤੀਵਿਧੀਆਂ ਤਿਆਰ ਕੀਤੀਆਂ ਗਈਆਂ। ਇਸ ਕਰਕੇ ਬੀਜੇਪੀ ਸਰਕਾਰ ਲਾ ਲਓ ਜਾਂ ਆਰਐਸਐਸ ਲਾ ਲਓ, ਇਹਨਾਂ ਦੇ ਮਨਾਂ ਵਿੱਚ ਇਹ ਭੈ ਵੜ ਗਿਆ ਵੀ ਅਸੀਂ ਇਸ ਗੁਰਦੁਆਰਾ ਸਾਹਿਬ ਨੂੰ ਖਤਮ ਕਰੋ ਜਾਂ ਕੋਈ ਆਪਣੇ ਜਿਹੜੇ ਦਬਾਅ ਵਾਲੇ ਕੋਈ ਸੰਗਤਾਂ ਨੇ, ਉਹਨਾਂ ਦਾ ਕਬਜ਼ਾ ਕਰਵਾਓ ਗੁਰਦੁਆਰਾ ਸਾਹਿਬ ਤੇ, ਤਾਂ ਕਿ ਇਹ ਗਤੀਵਿਧੀ ਦੀਆਂ ਜਿਹੜੀਆਂ ਮੀਟਿੰਗਾਂ ਹੁੰਦੀਆਂ ਜਾਂ ਕੋਈ ਹੋਰ ਪਖੰਡਵਾਦ ਤੇ ਮੀਟਿੰਗਾਂ ਕਰਕੇ ਇਹ ਸਿੰਘ ਸਾਡੇ ਤੇ ਭਾਰੂ ਪੈਂਦੇ ਜਾ ਰਹੇ ਹੈ, ਇਹਨਾਂ ਸਿੰਘਾਂ ਨੂੰ ਇੱਥੋਂ ਖਿਲਾਰੋ। ਇਸੇ ਕਰਕੇ ਇਹਨਾਂ ਦਾ ਵਿਰੋਧ ਹੋ ਰਿਹਾ ਸੀ ਬੀਬੀ ਹਰਮੀਤ ਕੌਰ ਦਾ ਰਹਿੰਦੇ ਹੋਏ ਇੱਥੇ ਸਿੰਘਾਂ ਦਾ। ਤੇ ਸਿੰਘਾਂ ਦਾ ਵਿਰੋਧ ਇੱਥੋਂ ਤੱਕ ਵੀ ਹੋਇਆ ਕਿ ਇਹਨਾਂ ਦੀ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਕਈ ਵਾਰ ਝੜਪ ਵੀ ਹੋਈ। ਤੇ ਦਾਸ ਇੱਥੇ ਬੇਨਤੀ ਕਰਦਾ ਗੁਰਮੁਖੋ, ਅੱਜ 4 ਤਰੀਕ ਨੂੰ, 4 ਅਕਤੂਬਰ, 10ਵਾਂ ਮਹੀਨਾ 2025 ਨੂੰ ਗੁਰਦੁਆਰਾ ਸੁਲੀਸਰ ਸਾਹਿਬ ਦੇ ਵਿੱਚ ਮੀਟਿੰਗ ਸੀ ਤੇ ਉੱਥੇ ਕਈ ਸਿੰਘਾਂ ਨੂੰ ਮੈਂ ਇਹ ਕਹਿੰਦੇ ਸੁਣਿਆ ਤੇ ਰਸਤੇ ਵਿੱਚ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੰਨੇ ਵੀ ਕੋਈ ਸਿੰਘਾਂ ਨਾਲ ਮੇਲ ਮਿਲਾਪ ਹੋਇਆ ਜਾਂ ਕੋਈ ਗੱਲਬਾਤ ਹੋਈ, ਉਹ ਕਹਿੰਦੇ ਵੀ ਉਹਨਾਂ ਦੀ ਤਾਂ ਇੱਕ ਆਪਣੀ ਨਿੱਜੀ ਲੜਾਈ ਸੀ। ਨਹੀਂ, ਨਿੱਜੀ ਲੜਾਈ ਨਹੀਂ ਸੀ। ਨਿੱਜੀ ਲੜਾਈ ਉਹ ਕੋਈ ਘਰ ਦੀ ਲੜਾਈ ਥੋੜ੍ਹਾ ਵੀ ਨਿੱਜੀ ਲੜਾਈ ਸੀ ਉਹਨਾਂ ਦੀ। ਨਹੀਂ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਆਜ਼ਾਦੀ ਨਾਲ ਤੇ ਬੜੀ ਪਰਪੱਕਤਾ ਦੇ ਨਾਲ, ਬੜੀ ਚੜ੍ਹਦੀ ਕਲਾ ਦੇ ਨਾਲ ਬੀਬੀ ਹਰਮੀਤ ਕੌਰ ਤੇ ਉਹਨਾਂ ਦਾ ਸਮੁੱਚਾ ਜਥਾ ਇੱਕ ਆਜ਼ਾਦੀ ਦੇ ਨਾਲ ਪ੍ਰਚਾਰ ਕਰ ਰਿਹਾ ਸੀ। ਉਹਨਾਂ ਨੂੰ ਆਜ਼ਾਦੀ ਹਜਮ ਨਹੀਂ ਹੋਈ। ਜਦੋਂ ਨਾ ਹਜਮ ਹੋਈ ਤਾਂ ਪਿਛਲੀ 9ਵੇਂ ਮਹੀਨੇ ਦੀ 19 ਤਰੀਕ ਨੂੰ ਬੀਜੇਪੀ ਵਾਲਿਆਂ ਨੇ ਕਹਿ ਲਓ, ਆਰਐਸਐਸ ਨੇ ਕਹਿ ਲਓ ਔਰ ਗਲਤ ਅਨਸਰਾਂ ਨੇ ਕਹਿ ਲਓ ਜਾਂ ਵਿਰੋਧੀ ਧਿਰਾਂ ਨੇ ਕਹਿ ਲਓ, ਮੰਦਰ ਦੇ ਵਿੱਚ ਇੱਕ ਇਕੱਠ ਕੀਤਾ। ਮੰਦਰ ਦੇ ਵਿੱਚ ਇਕੱਠ ਕਰਕੇ ਰਾਮ ਰਾਮ ਦੇ ਨਾਅਰੇ ਲਾਉਂਦੇ ਹੋਏ ਤੇ ਗੁਰਦੁਆਰਾ ਸਾਹਿਬ ਦੇ ਖਿਲਾਫ, ਸਿੰਘਾਂ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਾਉਂਦੇ ਹੋਏ ਗੁਰਦੁਆਰਾ ਸਾਹਿਬ ਤੇ ਕਬਜ਼ਾ ਕਰਨ ਲਈ ਆਏ ਤੇ ਪੁਲਿਸ ਪ੍ਰਸ਼ਾਸਨ ਉੱਥੇ ਤਾਇਨਾਤ ਸੀ। ਉਹਨਾਂ ਨੇ ਚਲੋ ਜਿਵੇਂ ਵੀ ਸਥਿਤੀ ਨੂੰ ਠੀਕ ਕੀਤਾ ਤੇ ਸਿੰਘਾਂ ਨੇ, 40 ਸਿੰਘਾਂ ਨੇ, ਕੋਈ 40-45 ਕੁ ਸਿੰਘ ਸੀ ਉੱਥੇ, ਬੀਬੀ ਹਰਮੀਤ ਕੌਰ ਦੇ ਦੱਸਣ ਦੁਆਰਾ, ਉਹ 40 ਕੁ ਸਿੰਘਾਂ ਨੇ ਗੇਟ ਖੋਲ੍ਹਤੇ ਵੀ ਲਓ, ਜਿਹੜਾ ਆਉਂਦਾ ਆਓ, ਜਿਹੜਾ ਆਊਗਾ ਉਹ ਸੁੱਕਾ ਨਹੀਂ ਜਾਊਗਾ। ਕਿਉਂ? ਕਿਉਂਕਿ ਇਹ ਸਾਡਾ ਇੱਕ ਸਿੱਖਾਂ ਦਾ ਉਹ ਗੜ੍ਹ ਹੈ ਜਿਸ ਗੜ੍ਹ ਤੇ ਅਸੀਂ ਹਰ ਮੀਟਿੰਗ ਇਲਾਕੇ ਦੀ, ਰਾਜਸਥਾਨ ਦੀ ਹਰ ਮੀਟਿੰਗ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਕਰਕੇ ਉਸ ਤੋਂ ਬਾਅਦ ਪਖੰਡਵਾਦ ਨੂੰ ਜਾਂ ਕਿਸੇ ਵੀ ਤਰ੍ਹਾਂ ਜ਼ੁਲਮ ਨੂੰ ਰੋਕਣ ਲਈ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਮੀਟਿੰਗ ਕਰਕੇ ਚਾਲੇ ਪਾਉਂਦੇ ਸੀ। ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਵਿਸ਼ੇਸ਼ ਕਰਕੇ ਵਿਰੋਧ ਹੋਇਆ, ਨਾ ਕਿ ਕੋਈ ਇਹਨਾਂ ਦੀ ਨਿੱਜੀ ਲੜਾਈ ਜਾਂ ਕੋਈ ਜ਼ਮੀਨ ਦੀ ਲੜਾਈ ਜਾਂ ਕੋਈ ਹੋਰ ਤਰ੍ਹਾਂ ਦੀ ਕਿਸੇ ਪ੍ਰਕਾਰ ਦੀ ਕੋਈ ਲੜਾਈ ਹੈ। ਸਿਰਫ ਇਹ ਲੜਾਈ ਹੈ ਵੀ ਇਹ ਆਜ਼ਾਦੀ ਨਾਲ ਬੋਲ ਕਿਉਂ ਰਹੇ ਹੈ, ਇਹ ਆਜ਼ਾਦ ਹੋ ਕੇ ਕਿਉਂ ਚੱਲ ਰਹੇ ਆ, ਸਾਡੇ ਥੱਲੇ ਹੋ ਕੇ ਕਿਉਂ ਨਹੀਂ ਚੱਲ ਰਹੇ? ਇਹ ਲੜਾਈ ਹੈ ਇਹਨਾਂ ਦੀ, ਸਾਰੇ ਸਿੰਘਾਂ ਦੀ। ਤੇ ਸਿੰਘੋ, ਬੇਨਤੀ ਹੈ ਕਿ 2 ਤਰੀਕ 10ਵਾਂ ਮਹੀਨਾ, 2 ਅਕਤੂਬਰ 2025 ਨੂੰ, 25 ਦੀ ਰਾਤ ਨੂੰ ਔਰ ਇਹ ਹਮਲਾ ਹੋਇਆ ਸਿੰਘਾਂ ਤੇ। 10-10, 12-12 ਸਾਲ ਦੇ ਬੱਚੇ ਤੇ ਬੀਬੀ ਹਰਮੀਤ ਕੌਰ, ਬਜ਼ੁਰਗ, ਰਾਤ ਨੂੰ ਸੁੱਤੇ ਪਿਆਂ ਤੇ ਹਮਲਾ ਹੋਇਆ। ਤੇ ਹਮਲਾ ਹੋਣ ਤੋਂ ਪਹਿਲਾਂ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਸਾਡੇ ਤੇ ਕਦੇ ਵੀ ਇਹ ਹਮਲਾ ਕਰ ਸਕਦੇ ਨੇ, ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ, ਵੱਡੇ ਅਫਸਰਾਂ ਨੂੰ, ਸਰਕਾਰ ਨੂੰ, ਤਖਤ ਸ੍ਰੀ ਦਮਦਮਾ ਸਾਹਿਬ ਨੂੰ, ਸਾਰੇ ਕਿਤੇ ਇਹਨਾਂ ਨੇ ਚਿੱਠੀਆਂ ਕੱਢੀਆਂ ਵੀ ਸਾਡਾ ਕੋਈ ਹੱਲ ਕੀਤਾ ਜਾਵੇ।
ਚਲੋ, ਜਥੇਦਾਰ ਗਿਆਨੀ ਟੇਕ ਸਿੰਘ ਜੀ ਧਨੌਲਾ ਸਾਹਿਬ, ਉਹ ਅੱਜ ਗਿਆਨੀ ਉਹਨਾਂ ਦੇ ਨਾਲ ਇੰਚਾਰਜ ਸਾਹਿਬ ਭੋਲਾ ਸਿੰਘ ਜੀ ਅੱਜ 4 ਤਰੀਕ ਨੂੰ ਉੱਥੇ ਜਾ ਕੇ ਵੀ ਆਏ। ਬਹੁਤ ਧੰਨਵਾਦ ਹੈ ਜਿਹੜੇ ਵੀ ਉੱਥੇ ਗਏ ਹੈ। ਪਰ ਗੁਰਮੁਖੋ, ਦਾਸ ਬੇਨਤੀ ਕਰਦਾ ਹੈ ਕਿ ਜੇ ਇਦਾਂ ਇਹ ਜਿਹੜੇ ਆਜ਼ਾਦ ਹੋ ਕੇ ਸਿੰਘ ਚੱਲ ਰਹੇ ਆ, ਆਜ਼ਾਦੀ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਪ੍ਰਚਾਰ ਕਰ ਰਹੇ ਹੈ, ਜੇ ਉਹਨਾਂ ਨੂੰ ਇਦਾਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਗ੍ਰੰਥੀ ਸਿੰਘਾਂ ਨੂੰ, ਪ੍ਰਚਾਰਕਾਂ ਨੂੰ, ਸਾਡੀਆਂ ਬੀਬੀਆਂ ਨੂੰ, ਸਾਡੀਆਂ ਭੈਣਾਂ ਨੂੰ ਸੁੱਤੇ ਪਿਆਂ ਹਮਲਾ ਕਰਨ ਲੱਗ ਗਏ ਇਦਾਂ ਗੁਰਦੁਆਰਾ ਸਾਹਿਬ ਦੇ ਵਿੱਚ, ਤਾਂ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਮਹਾਰਾਸ਼ਟਰ, ਬਿਹਾਰ, ਕਿੰਨੇ ਗੁਰਦੁਆਰਾ ਸਾਹਿਬ ਹੈ ਦੇਸ਼ਾਂ ਵਿਦੇਸ਼ਾਂ ਵਿੱਚ। ਤੇ ਇਦਾਂ ਤਾਂ ਆਜ਼ਾਦੀ, ਇਹਦਾ ਮਤਲਬ ਹੈ ਵੀ ਇਹ ਆਜ਼ਾਦ ਸਿੱਖ ਨੂੰ ਚਾਹੁੰਦੇ ਨਹੀਂ ਤੇ ਆਜ਼ਾਦੀ ਖਤਮ ਕਰਨਾ ਚਾਹੁੰਦੇ ਨੇ। ਬੁਜ਼ਦਿਲ ਬਣਾ ਕੇ ਇਹ ਅੰਦਰ ਵਾੜ ਕੇ ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਆ। ਇਸ ਕਰਕੇ ਗੁਰਮੁਖੋ ਬੇਨਤੀ ਹੈ, ਜਿੰਨੀਆਂ ਵੀ ਸੰਗਤਾਂ ਦੇ ਦਿਮਾਗ ਵਿੱਚ ਕੋਈ ਕਿਸੇ ਤਰ੍ਹਾਂ ਦਾ ਸ਼ੱਕ ਹੈ, ਉਹ ਸਾਰੇ ਸ਼ੱਕ ਮਿਟਾ ਕੇ, ਕਿਉਂਕਿ ਇੱਕ ਗੱਲ ਦੀ ਤਾਂ ਅਸੀਂ ਬਿਲਕੁਲ ਨਿੰਦਾ ਕਰਦੇ ਹਾਂ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਵੱਲੋਂ ਕਿ ਜਿਨ੍ਹਾਂ ਨੇ ਸੁੱਤੇ ਪਏ ਸਿੰਘਾਂ ਤੇ ਔਰ ਹਮਲਾ ਕੀਤਾ, ਹਮਲਾ ਕਰਕੇ ਸੁੱਤੇ ਪਿਆਂ ਨੂੰ ਕੁੱਟਿਆ, ਮਾਰਿਆ ਤੇ ਜਬਾੜੇ ਤੋੜੇ, ਸਿਰ 'ਚ ਸੱਟਾਂ ਮਾਰੀਆਂ, ਲੱਤਾਂ ਤੋੜੀਆਂ, ਕਿਸੇ ਦੀਆਂ ਬਾਹਾਂ ਤੋੜੀਆਂ, ਵੱਡੇ ਵੱਡੇ ਨੁਕਸਾਨ ਕੀਤੇ ਗੁਰਦੁਆਰਾ ਸਾਹਿਬ ਦੀਆਂ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਤੱਕ ਗਏ। ਇਹ ਸਾਰਾ ਕੁਝ ਜਿਹੜਾ ਜਿੰਨਾ ਵੀ ਕੀਤਾ ਹੈ, ਇਹ ਬਹੁਤ ਨਿੰਦਣਯੋਗ ਗੱਲ ਹੈ। ਇਹ ਨਹੀਂ ਕਰਨਾ ਚਾਹੀਦਾ ਸੀ। ਜੇ ਉਹ ਸੂਰਮੇ ਹੈ, ਜੇ ਉਹ ਮਹਿਤਾਬਗੜ੍ਹ ਗੁਰਦੁਆਰਾ ਸਾਹਿਬ ਤੇ ਇੰਨੀ ਉਹਨਾਂ ਨੂੰ ਅੱਖ ਮੈਲੀ ਹੈ, ਇੰਨੀ ਉਹ ਆਪਣੇ ਆਪ ਨੂੰ ਸੂਰਮੇ ਕਹਾਉਂਦੇ ਹੈ, ਤਾਂ ਉਹਨਾਂ ਸਿੰਘਾਂ ਨੂੰ ਫੋਨ ਕਰਕੇ ਸਮਾਂ ਦਿੰਦੇ, ਕਿਤੇ ਬਾਹਰ ਸਮਾਂ ਰੱਖ ਲੈਂਦੇ। ਪਰ ਗੁਰਦੁਆਰਾ ਸਾਹਿਬ ਦੀ ਬੇਅਦਬੀ ਕਰਨੀ, ਗ੍ਰੰਥਾਂ ਦੀ ਬੇਅਦਬੀ ਕਰਨੀ, ਸਿੰਘਾਂ ਦੇ ਕੇਸਾਂ ਦੀ ਬੇਅਦਬੀ ਕਰਨੀ, ਕਕਾਰਾਂ ਦੀ ਬੇਅਦਬੀ ਕਰਨੀ, ਇਹ ਇੱਕ ਬਹੁਤ ਵੱਡੀ ਮਿਣੀ ਚੁਣੀ ਇੱਕ ਜਾਣਬੁੱਝ ਕੇ ਸਾਜ਼ਿਸ਼ ਦੇ ਨਾਲ ਪ੍ਰਸ਼ਾਸਨ ਨੂੰ ਆਪਣੇ ਹੱਥ ਵਿੱਚ ਲੈ ਕੇ, ਮੁੱਲ ਲੈ ਕੇ ਕਹਿ ਲਓ, ਇਹ ਉਹਨਾਂ ਤੇ ਹਮਲਾ ਕੀਤਾ ਗਿਆ, ਬਹੁਤ ਨਿੰਦਣਯੋਗ ਹੈ। ਉਹਨਾਂ ਜਿੰਨੇ ਵੀ ਹਮਲਾਵਰ ਬੰਦੇ ਹੈ, ਉਹਨਾਂ ਤੇ ਤਕੜੀ ਤੋਂ ਤਕੜੀ, ਕਰੜੀ ਤੋਂ ਕਰੜੀ ਧਾਰਾ ਲਾ ਕੇ ਉਹਨਾਂ ਨੂੰ ਜੇਲ੍ਹ ਦਿਖਾਈ ਜਾਵੇ। ਜਿਹੜੇ ਸਾਡੇ ਸਿੰਘ ਹੈ, ਜਿਨ੍ਹਾਂ ਦੇ ਬੱਚਿਆਂ ਦੇ ਜਾਂ ਕੋਈ ਸਾਡੇ ਬਜ਼ੁਰਗਾਂ ਦੇ ਸੱਟਾਂ ਵੱਜੀਆਂ, ਭੈਣਾਂ ਦੇ ਸੱਟਾਂ ਵੱਜੀਆਂ, ਉਹਨਾਂ ਦਾ ਸਾਥ ਦਿੱਤਾ ਜਾਏ। ਤੇ ਜਿਹੜਾ ਮੰਨ ਲਓ ਆਪਾਂ ਕਹਿੰਦੇ ਹਾਂ ਵੀ ਪਿੰਡ ਦਾ ਉੱਥੇ ਕਬਜ਼ਾ ਕਰਾਤਾ, ਪਿੰਡ ਦੇ ਉਹ ਬੰਦਿਆਂ ਦਾ ਕਬਜ਼ਾ ਉੱਥੇ ਜਿਹੜੇ ਸਮਝ RSS ਦੇ ਬੰਦੇ ਆ।
ਤੇ ਜਿਹੜੇ ਆਪਸ ਵਿੱਚ ਕਹਿੰਦੇ ਆ ਵੀ ਸਿੰਘ ਟਕਰਾ ਗਏ, ਨਹੀਂ, ਮੈਨੂੰ ਇੱਕ ਤਾਂ ਵਿਸ਼ਵਾਸ ਹੈ ਵੀ ਕਦੇ ਵੀ ਨਿਹੰਗ ਬੰਦਾ, ਗੁਰੂ ਵਾਲਾ ਬੰਦਾ ਗੁਰੂ ਦੇ ਬਾਣੇ ਤੇ, ਗੁਰੂ ਦੀ ਬਾਣੀ ਤੇ ਨਹੀਂ ਅਟੈਕ ਨਹੀਂ ਕਰੇਗਾ। ਪਰ ਇਹ ਨਕਲੀ ਨਿਹੰਗ ਬਣਾ ਕੇ ਉੱਥੇ RSS ਨੇ ਆਪਣੇ ਬੰਦਿਆਂ ਤੇ ਬਾਣਾ ਪਾ ਕੇ ਉੱਥੇ ਤੋਰਿਆ ਗਿਆ। ਤੋਰਨ ਤੋਂ ਬਾਅਦ ਉਹਨਾਂ ਤੇ ਹਮਲਾ ਕਰਵਾਇਆ ਗਿਆ, ਪੁਲਿਸ ਪ੍ਰਸ਼ਾਸਨ ਨੂੰ ਆਪਣੇ ਹੱਥ ਵਿੱਚ ਲੈਤਾ ਗਿਆ। ਸਭ ਕੁਝ ਇਹ ਜਾਣਬੁੱਝ ਕੇ ਕੀਤਾ। ਇਸ ਕਰਕੇ ਗੁਰਮੁਖੋ, ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਤੇ ਅਸੀਂ ਪ੍ਰਸ਼ਾਸਨ ਨੂੰ ਵੀ ਤਾੜਨਾ ਕਰਦੇ ਹਾਂ, ਉੱਥੋਂ ਦੀ ਸਰਕਾਰ ਨੂੰ ਵੀ ਤਾੜਨਾ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਸਿੱਖ ਜਥੇਬੰਦੀਆਂ ਇਕੱਠੇ ਹੋ ਕੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਟੇਕ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਗਿਆਨੀ ਇੰਚਾਰਜ ਭੋਲਾ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਹੋਰ ਸਿੱਖ ਕੌਮ ਨੂੰ ਵੀ ਬੇਨਤੀ ਕਰਦੇ ਹਾਂ, ਨਿਹੰਗ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ, ਜਿਨ੍ਹਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਨਕਲੀ ਬਾਣਾ ਪਵਾ ਕੇ ਆਪਣੇ ਨਿਹੰਗ ਤਿਆਰ ਕਰਵਾ ਕੇ ਭੇਜੇ। ਨਿਹੰਗ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਰੇ ਉੱਥੇ ਜਾ ਕੇ ਉਹਨਾਂ ਦਾ ਸਾਥ ਦਿਓ। ਇਹ ਜ਼ਰੂਰੀ ਬੇਨਤੀਆਂ ਹਨ। ਤੇ ਕਿਉਂਕਿ ਦਾਸ ਨਾਲ ਵੀ ਇੱਕ ਵਾਰਾਂ ਧੱਕਾ ਹੋਇਆ ਗੁਰਦੁਆਰਾ ਗਾਦਲਪੱਤੀ ਦੇ ਵਿੱਚ, ਸਾਡੇ ਸਿੰਘਾਂ ਤੇ ਵੀ, ਛੋਟੇ ਛੋਟੇ ਬੱਚਿਆਂ ਤੇ, ਸਿੰਘਾਂ ਤੇ ਪੁਲਿਸ ਨੇ ਜਾ ਕੇ ਧੱਕਾ ਕੀਤਾ, ਸੁੱਤੇ ਪਏ ਸਿੰਘਾਂ ਨੂੰ ਕੁੱਟਿਆ। ਤੇ ਇਦਾਂ ਦੇ ਕਾਰਨਾਮੇ ਦਾਸ ਨੂੰ ਵੀ ਕਈ, ਇੱਕ ਵਾਰ ਨਹੀਂ, ਕਈ ਵਾਰੀ ਦੇਖਣੇ ਪਏ। ਤੇ ਗੁਰਮੁਖੋ, ਇਹ ਘਟਨਾ ਕੱਲੇ ਰਾਜਸਥਾਨ ਦੇ ਵਿੱਚ ਨਹੀਂ ਵਾਪਰੀ, ਸਾਡੇ ਪੰਜਾਬ ਵਿੱਚ ਵੀ ਬਹੁਤ ਵਾਪਰ ਰਹੀਆਂ ਨੇ। ਅੱਜ ਦੀ ਘੜੀ ਸਾਨੂੰ ਇੱਕ ਹੋਣਾ ਚਾਹੀਦਾ, ਸਾਰੀਆਂ ਸਰੀਕੇਬਾਜ਼ੀਆਂ ਛੱਡਣੀਆਂ ਚਾਹੀਦੀਆਂ ਨੇ ਤੇ ਇੱਕ ਦੂਜੇ ਦਾ ਸਾਥ ਦੇ ਕੇ ਜਿਹੜੇ ਇਦਾਂ ਦੇ ਗਲਤ ਅਨਸਰ ਨੇ, ਗਲਤ ਬੰਦੇ ਨੇ, ਉਹਨਾਂ ਨੂੰ ਨੱਥ ਪਾਓ, ਉਹਨਾਂ ਤੇ ਕਾਰਵਾਈ ਕਰਵਾਓ ਸਾਰੇ ਇਕੱਠੇ ਹੋ ਕੇ। ਤੇ ਬੀਬੀ ਹਰਮੀਤ ਕੌਰ ਦਾ ਵੱਧ ਤੋਂ ਵੱਧ, ਉਹਨਾਂ ਦੇ ਸਮੁੱਚੇ ਸਿੰਘਾਂ ਦਾ, ਜਥੇ ਦਾ ਅਸੀਂ ਸਾਥ ਦਈਏ। ਭੁੱਲਾਂ ਦੀ ਖਿਮਾ ਜੀ, ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।